ਸਤਿ ਸ਼੍ਰੀ ਅਕਾਲ, Punjab Updates ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਪਟਿਆਲਾ ਸ਼ਹਿਰੀ ਤੋਂ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਤੇ ਪਟਿਆਲਾ ਦੇ ਮੇਅਰ ਕੁੰਦਨ ਗੋਗੀਆ ਨੇ ਨਗਰ ਨਿਗਮ ਵਿਖੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਸ਼ਹਿਰ ਦੇ ਦੋ ਪ੍ਰਸਿੱਧ ਗੁਰਦੁਆਰੇ ਸ੍ਰੀ ਗੁਰੂ ਦੁੱਖ ਨਿਵਾਰਨ ਸਾਹਿਬ ਅਤੇ ਸ੍ਰੀ ਮੋਤੀ ਬਾਗ ਸਾਹਿਬ ਦੇ ਸੁੰਦਰੀਕਰਨ ਤੇ ਗਲਿਆਰੇ ਦੀ ਸਾਫ਼ ਸਫਾਈ ਲਈ 50-50 ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਕੀਤਾ ਗਿਆ। ਇਸ ਦੇ ਨਾਲ ਹੀ ਰੰਗਲਾ ਪੰਜਾਬ ਤਹਿਤ ਸ਼ਹਿਰ ਦੇ ward number 1 Krishna colony, Mathura colony, Dharamshala, Ramlila ground ਦੀ ਰਿਪੇਅਰ, ਬਹਾਵਲਪੁਰ ਧਰਮਸ਼ਾਲਾ, ਵਾਰਡ ਨੰਬਰ 48 ਖਾਲਸਾ ਮੁਹੱਲਾ ਧਰਮਸ਼ਾਲਾ ਦੀ repair, community centre model town ਤੇ ਹੋਰ ਕਮਿਊਨਿਟੀ ਹਾਲ ਤੋਂ ਇਲਾਵਾ ਸ਼ਹਿਰ ਦੇ ਵੱਖ-ਵੱਖ ਜਗ੍ਹਾਵਾਂ ਤੇ 2.5 ਕਰੋੜ ਰੁਪਏ ਦੇ ਵਿਕਾਸ ਕਾਰਜ ਲੋਕ ਅਰਪਿਤ ਕੀਤੇ ਗਏ। ਵਿਧਾਇਕ ਨੇ ਕਿਹਾ ਕਿ ਯੋਗਦਾਨ ਸਿਰਫ ਆਰਥਿਕ ਸਹਾਇਤਾ ਹੀ ਨਹੀਂ, ਸਗੋਂ ਸਾਡੇ ਸੱਭਿਆਚਾਰ, ਰੂਹਾਨੀ ਵਿਰਾਸਤ ਤੇ ਸ਼ਹਿਰ ਦੇ ਵਿਕਾਸ ਪ੍ਰਤੀ ਵਚਨਬੱਧਤਾ ਦਾ ਪ੍ਰਤੀਕ ਹੈ। ਉਹਨਾਂ ਕਮਿਸ਼ਨਰ ਨਗਰ ਨਿਗਮ ਤੇ ਮੇਅਰ ਦੀ ਸ਼ਲਾਘਾ ਵੀ ਕੀਤੀ। ਅਜੀਤਪਾਲ ਸਿੰਘ ਕੋਹਲੀ ਨੇ ਇਸ ਮੌਕੇ ਕਿਹਾ ਕਿ ਪਟਿਆਲਾ ਸ਼ਹਿਰ ਦੀ ਧਾਰਮਿਕ ਤੇ ਇਤਿਹਾਸਿਕ ਪਹਿਚਾਣ ਨੂੰ ਮਜ਼ਬੂਤ ਕਰਨਾ ਸਰਕਾਰ ਦੀ ਪਹਿਲ ਹੈ।
ਅੱਜ ਤੁਹਾਡੇ ਰਾਹੀਂ, ਤੁਹਾਡੇ ਮਾਰਫਤ ਮੈਂ ਸ਼ਹਿਰ ਵਾਸੀਆਂ ਨਾਲ ਇੱਕ ਖੁਸ਼ਖਬਰੀ ਜਿਹੜੀ ਹੈ ਉਹ ਸਾਂਝੀ ਕਰਨ ਜਾ ਰਿਹਾ। ਜਿਸ ਤਰ੍ਹਾਂ ਕਿ ਪਹਿਲਾਂ ਤੁਹਾਨੂੰ ਦੱਸਿਆ ਹੀ ਸੀ ਕਿ ਪੰਜਾਬ ਸਰਕਾਰ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਹਰ ਚਰਨ ਛੋਹ ਪ੍ਰਾਪਤ ਜਿਹੜਾ ਹੈ ਗੁਰਦੁਆਰਾ ਸਾਹਿਬ ਨੂੰ ਜਿਹੜੀ ਹੈ ਗ੍ਰਾਂਟ ਦਿੱਤੀ ਹੈ। ਪਟਿਆਲੇ ਸ਼ਹਿਰ 'ਚ ਮੇਰੀ ਕਨਸਟੀਚੁਐਂਸੀ 'ਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੇ ਗੁਰਦੁਆਰਾ ਮੋਤੀ ਬਾਗ ਸਾਹਿਬ, ਉਹਨਾਂ ਵਾਸਤੇ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 50-50 ਲੱਖ ਰੁਪਇਆ ਜਿਹੜਾ ਹੈ ਉਹ ਸਾਨੂੰ ਭੇਜਿਆ ਹੈ। ਇਹ ਐਮਸੀ ਪਟਿਆਲਾ ਦੇ ਜਿਹੜੀ ਹੈ ਮਾਰਕਡ ਹੈ ਅਮਾਉਂਟ, ਤੇ ਜੋ ਕੰਮ ਕਰਨਾ ਹੈ ਉਹ ਹੁਣ ਡਿਵੈਲਪਮੈਂਟ ਦਾ ਜਿਹੜਾ 50 ਲੱਖ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਲੱਗਣਾ ਤੇ ਮੋਤੀ ਬਾਗ ਸਾਹਿਬ 50 ਲੱਖ ਲੱਗਣਾ, ਉਹਦੀ ਜਿਹੜੀ ਹੈ ਯੂਟਿਲਾਈਜੇਸ਼ਨ ਉਹ ਜਿਹੜੀ ਹੈ ਉਹ ਮਿਊਨਿਸਪਲ ਕਾਰਪੋਰੇਸ਼ਨ ਕਰੇਗੀ। ਸੋ ਅੱਜ ਇਹ ਦੋ ਚੈੱਕ ਜਿਹੜੇ ਨੇ ਉਹ ਮੈਂ ਦੇਣ ਆਇਆ ਹਾਂ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ। ਸਰ, ਆਪਾਂ ਹੱਥ ਲਾ ਲਈਏ ਇੱਕ ਸਿੰਬੋਲਿਕ। ਹਲੋ ਜੀ, ਲਓ।
ਮੇਅਰ ਸਾਹਿਬ ਨੂੰ ਦਿਓ ਸਰ।
ਜੀ, ਜੀ।
ਇਹ ਮੇਰੇ ਕੋਲ ਹੀ ਆਉਣੇ।
ਤੁਸੀਂ ਇੱਧਰ ਨੂੰ ਕਰੋ, ਇੱਧਰ ਹੱਥ ਤੁਹਾਡਾ ਪਿੱਛੇ।
ਲਓ ਜੀ। ਸੋ ਇਹਦੇ ਵਿੱਚ ਅਸੀਂ
ਮੈਂ ਧੰਨਵਾਦ ਵੀ ਕਰਦਾ ਐਮਐਲਏ ਸਾਹਿਬ ਦਾ।
Thank you sir.
ਕਿਉਂਕਿ ਡਿਵੈਲਪਮੈਂਟ ਦੇ ਜਿਹੜੇ ਫੰਡ ਆ ਰਹੇ ਹੈ ਔਰ ਐਮਐਲਏ ਸਾਹਿਬ ਆਪਣੇ ਵੱਲੋਂ ਵੀ ਪੂਰੀ ਕੋਸ਼ਿਸ਼ ਕਰ ਰਹੇ ਹੈ ਵੀ ਪਟਿਆਲਾ ਜ਼ਿਲ੍ਹੇ ਦੀ ਡਿਵੈਲਪਮੈਂਟ ਹੋਵੇ, ਔਰ ਜਿਹੜਾ ਇਹ ਫੰਡ ਦੇ ਰਹੇ ਹੈ ਅਸੀਂ ਇਹਨੂੰ ਯੂਜ਼ ਕਰਾਂਗੇ ਔਰ ਬੜੇ ਵਧੀਆ ਤਰੀਕੇ ਨਾਲ ਸ਼ਹਿਰ 'ਚ ਪੈਸੇ ਲਾਵਾਂਗੇ, ਕਿਉਂਕਿ 350 ਸਾਲਾਂ ਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਇਹ ਡਿਵੈਲਪਮੈਂਟ ਦੇ ਫੰਡ ਹੈ, ਗੁਰਦੁਆਰਾ ਸਾਹਿਬ ਐਂਡ ਮੋਤੀ ਬਾਗ ਗੁਰਦੁਆਰਾ ਸਾਹਿਬ ਤੇ ਦੁੱਖ ਨਿਵਾਰਨ ਸਾਹਿਬ।
ਇੱਕ ਐਮਐਲਏ ਸਾਹਿਬ ਥੋੜ੍ਹਾ ਜਾਣਕਾਰੀ ਦੇ ਦਿਓ।
ਮੈਂ ਐਮਐਲਏ ਸਾਹਿਬ ਦਾ ਧੰਨਵਾਦ ਵੀ ਕਰਦਾ ਕਿਉਂਕਿ ਇਹਨਾਂ ਨੇ ਵੀ ਪੂਰੀ ਐਫਰਟ ਕਰੀ, ਸਰਕਾਰ ਵੱਲੋਂ ਸਾਨੂੰ ਇਹ ਫੰਡ ਆਇਆ, ਇਹਨਾਂ ਦਾ ਧੰਨਵਾਦੀ ਬਹੁਤ ਬਹੁਤ।
Thank you ਜੀ, thank you sir.
ਇੱਕ ਐਮਐਲਏ ਸਾਹਿਬ ਜਾਣਕਾਰੀ ਦਿਓ ਵੀ ਕਿਸ ਪਰਪਸ ਲਈ ਯੂਜ਼ ਹੋਣਗੇ, ਕਿਉਂਕਿ ਗੁਰਦੁਆਰਾ ਸਾਹਿਬ
ਸਰ, ਇੱਕ ਇਹ ਬਹੁਤ ਵੱਡਾ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹੈ ਗਾਈਡਲਾਈਨਸ ਤੇ ਮੈਂਡੇਟ ਵੀ ਦਿੱਤਾ ਗਿਆ ਹੈ, ਜਿਹਦੇ ਵਿੱਚ construction of libraries, playgrounds, indoor stadiums if feasible, solar lights, existing grounds, upgradation of bus stops, Anganwadi centres, open gyms, panchayat ghars, heritage streets, modern sath halls, pillars of historical sites and inscriptions detailing their historical and spiritual significance. Scope ਬਹੁਤ ਵੱਡਾ ਹੈ ਜੀ।
ਉਹ ਬਹੁਤ ਵੱਡਾ ਹੈ, ਪਰ ਨੀਡ ਹਰ ਸ਼ਹਿਰ ਦੀ ਅਲੱਗ ਹੁੰਦੀ ਹੈ। ਜਿਵੇਂ ਇਹ ਸ਼ਹਿਰੀ ਏਰੀਆ ਹੈ ਤੇ ਇਹ ਐਮਐਲਏ ਸਾਹਿਬ ਦੀ ਡਿਸਕ੍ਰਿਸ਼ਨ ਨਾਲ 1 ਕਰੋੜ ਰੁਪਇਆ ਦਿੱਤਾ। ਸ਼ਹਿਰ 'ਚ ਇਹ ਚੀਜ਼ਾਂ ਘੱਟ ਤੇ ਜਿਹੜੀਆਂ ਗੁਰਦੁਆਰਾ ਸਾਹਿਬ ਦੀ ਕੰਸਲਟੇਸ਼ਨ ਨਾਲ ਜੋ ਉਹ ਚੀਜ਼ ਨੂੰ ਪ੍ਰਾਇਓਰਟੀ ਦੇਣਗੇ ਤੇ ਉਹਨਾਂ ਚੀਜ਼ਾਂ ਨੂੰ ਅਸੀਂ ਜਿਹੜੀਆਂ ਬਣਵਾਵਾਂਗੇ।
ਜੀ।
ਮੈਂਡੇਟ ਬਹੁਤ ਵੱਡਾ ਹੈ, ਇਹਦੇ 'ਚ ਕਾਫੀ ਇਹ ਸਾਰਾ ਪੈਸਾ ਯੂਜ਼ ਕਰ ਦਾਂਗੇ ਅਗਲੇ 5-6 ਮਹੀਨਿਆਂ ਦੇ ਵਿੱਚ ਵਿੱਚ ਕਰਵਾ ਕੇ।
ਕੋਈ ਸਮਾਂ ਵੀ ਨਿਰਧਾਰਤ ਕੀਤਾ ਕਿ ਇੰਨੇ ਚਿਰ ਦੇ ਵਿੱਚ ਸਾਰਾ ਕੰਮ ਕੰਪਲੀਟ?
ਇੰਨੇ ਕੁ ਟਾਈਮ ਲੱਗ ਜਾਂਦਾ, 3-4 ਮਹੀਨੇ ਛੋਟੇ ਛੋਟੇ ਕੰਮ, ਕਿਉਂਕਿ ਪੈਸਾ ਆ ਚੁੱਕਾ ਨਾ, ਖਜ਼ਾਨੇ 'ਚੋਂ ਨਹੀਂ ਕਢਾਉਣਾ।
ਇੰਨਾ ਕੀ ਟਾਈਮ ਹੈ ਜੀ, 31 ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜਾ ਹੈ 3-4 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਕੰਪਲੀਟ ਕਰਨਾ। ਇਹਦੇ 'ਚ ਲਾਈਟਸ, ਇਹਦੇ ਵਿੱਚ ਰੋਡ ਜਿੱਥੇ ਵਾਈਡਨ ਹੋ ਸਕਦੀ ਹੈ, relaying of the roads, heritage street ਦੀ ਦਿੱਖ, ਸਟਰੀਟ ਲਾਈਟਸ। ਹੁਣ ਜਿਵੇਂ ਦੁੱਖ ਨਿਵਾਰਨ ਸਾਹਿਬ ਥੋੜ੍ਹਾ ਸਾਨੂੰ ਟ੍ਰੈਫਿਕ ਦੀ ਕੰਜੈਸ਼ਨ ਨਾਲ ਜੂਝਣਾ ਪੈ ਰਿਹਾ। ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਦੋਨੋਂ ਚਾਹੁੰਦੇ ਨੇ ਕਿ ਅਸੀਂ ਉਹਦੇ ਇੱਕ ਅਜਿਹਾ ਟ੍ਰੈਫਿਕ ਦੀ ਮੋਬਿਲਿਟੀ ਵਾਸਤੇ ਕੋਈ ਪਲਾਨ ਇਹੋ ਜਿਹਾ ਇਜਾਦ ਕਰ ਦਈਏ ਜਿਹਦੇ ਨਾਲ ਥੋੜ੍ਹਾ ਟ੍ਰੈਫਿਕ ਈਜ਼ ਹੋ ਜਾਏ ਜੀ।
ਕਾਰਨ ਕੀ ਹੈ ਵੀ ਸ਼੍ਰੋਮਣੀ ਕਮੇਟੀ ਨੇ ਪੈਸੇ ਖਰਚ ਪਾਈ ਸੁੰਦਰਤਾ ਲਈ ਗੁਰਦੁਆਰਾ ਸਾਹਿਬ ਦੀ ਸਰਕਾਰ?
ਸ਼੍ਰੋਮਣੀ ਕਮੇਟੀ ਪ੍ਰਾਈਵੇਟ
ਦੇਖੋ, Shiromani Committee is concerned with the Gurdwara premises.
Religious.
ਸਾਡਾ ਜਿਹੜਾ ਹੈਗਾ ਉਹ ਉਹਦੀ ਵਿਸਿਨਿਟੀ ਜਿਹੜੀ ਸ਼ਹਿਰ ਦੇ ਸਿਵਿਕ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਮੈਂਡੇਟ ਫਾਲ ਕਰਦਾ, ਉਹਦੀ ਬਿਊਟੀਫਿਕੇਸ਼ਨ ਹੈ ਜੀ।
ਜਿਹੜੇ ਲੱਗਣੇ ਪੈਸੇ ਕਿਹੜੇ ਕਿਹੜੇ ਲੱਗਣੇ ਆ ਦੁਖਨਿਵਾਰਨ ਸਾਹਿਬ, ਮੋਤੀ ਬਾਗ ਦੱਸ ਰਹੇ ਹੋ ਸੜਕ ਦੇ ਅੰਦਰ ਤੁਸੀਂ ਕਹਿ ਰਹੇ
ਜਿਵੇਂ ਆਪਾਂ ਕਿਹਾ ਨਾ ਜੀ, ਜਿਸ ਤਰ੍ਹਾਂ ਮੋਤੀ ਬਾਗ ਸਾਹਿਬ ਅੰਦਰ ਪਾਰਕਿੰਗ ਵਾਲੀ ਤੇ ਇੱਕ ਜਿਹੜੀ ਪਿੱਛੇ ਨਿਸ਼ਾਨ ਸਾਹਿਬ ਨੂੰ ਜਿਹੜੀ ਰੋਡ ਜਾਂਦੀ ਹੈ ਜੀ, ਉਹਦੀ ਰੀਕਾਰਪੇਟਿੰਗ ਉਹਦਾ ਇੱਕ ਕੰਪੋਨੈਂਟ ਹੈ।
ਅੱਛਾ, ਕਾਰਪੋਰੇਸ਼ਨ ਅੰਡਰ।
ਨਹੀਂ, ਉਹ ਗੁਰਦੁਆਰਾ ਸਾਹਿਬ ਤੋਂ ਐਸਜੀਪੀਸੀ ਨੂੰ ਔਨ ਬੋਰਡ ਲੈ ਕੇ ਉੱਥੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਕਿਉਂਕਿ ਜਾਂਦੀ ਤਾਂ ਸੰਗਤ ਹੈ ਨਾ ਜੀ। ਸਰ, ਅਸੀਂ ਸ਼ਹਿਰ ਮੋਤੀ ਬਾਗ ਸਾਹਿਬ ਦੀ ਜਿਹੜੀ ਬਾਉਂਡਰੀ ਹੈ ਗੁਰਦੁਆਰਾ ਸਾਹਿਬ ਦੀ, ਉਹਦੇ ਅੰਦਰ ਐਸਜੀਪੀਸੀ ਦਾ ਪ੍ਰੀਵਿਊ ਹੁੰਦਾ ਹੈ। ਅਸੀਂ ਜਿਵੇਂ ਹੁਣ ਖੰਡਾ ਚੌਂਕ ਬਣਾਇਆ ਜੀ, ਮੋਤੀ ਬਾਗ ਸਾਹਿਬ ਤੋਂ ਖੰਡਾ ਚੌਂਕ, then towards ਜਿਹੜਾ ਆਪਣਾ ਗੇਟ ਬਣਿਆ ਹੋਇਆ, ਉੱਥੇ ਤੱਕ ਅਸੀਂ ਉਹਨੂੰ ਹੈਰੀਟੇਜ ਸਟਰੀਟ ਬਣਾਉਣਾ ਚਾਹੁੰਦੇ ਹਾਂ, ਅੱਛੇ ਲਾਈਟਸ ਲਗਾਉਣਾ ਚਾਹੁੰਦੇ ਹਾਂ, ਸਟਰੀਟ ਲਾਈਟਸ ਅੱਛੀਆਂ ਹੋ ਜਾਣ, ਵਿੱਚ ਡਿਵਾਈਡਰ ਪੈ ਜੇ, ਉਹ ਚੀਜ਼ਾਂ ਸਾਡੇ ਵਿੱਚ ਮੈਂਡੇਟ ਚਾਹੁੰਦੇ ਹਾਂ।
Punjab Updates ਦੇ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।